ਹਰ ਮੋਹਿੰਦਰ ਕੌਰ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਹੈ ਦੱਸ ਦਈਏ ਕਿ ਚਰਨਜੀਤ ਚੰਨੀ ਜ਼ਾਇਦਾਦ ਤੇ ਕਬਜ਼ਾ ਕਰਨ ਦੀ ਯੋਜਨਾ ਬਣਾ ਰਹੇ ਨੇ ਉਹਨਾਂ ਕਿਆ ਹੈ ਉਹਨਾਂ ਕਿਆ ਕਿ ਜਿਹਨ ਲੋਕਾਂ ਉਹਨਾਂ ਦੇ ਨਾਲ ਆਏ ਨਹੀਂ ਉਹਨਾਂ ਦੇ ਉੱਪਰ 307 ਦੇ ਮਾਮਲੇ ਦਰਜ ਹਨ ਮੋਹਿੰਦਰ ਕੌਰ ਨੇ ਸੀਐਮ ਮਾਨ ਨੂੰ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਇਹ ਫੇਰ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਬੜੀ ਦੁਖੀ ਹਿੱਕ ਤੇ ਇਹਨਾਂ ਨਾਲ ਕਰ ਰਹੀ ਹੈ ਗੁਰਦੁਆਰੇ ਦੀ ਜਗ੍ਹਾ ਸਾਡਾ ਸਥਾਨ ਨਿਰਮਲ ਤਕਤ ਬਾਬਾ ਗੱਜਾ ਸਾਹਿਬ ਉਸ ਸਥਾਨ ਦੇ ਵਿੱਚ ਅੱਜ ਚਲਨਜੀਤ ਸਿੰਘ ਚੰਨੀ ਮੌਜੂਦਾ ਐਮਟੀ ਐਕਸਸੀਓ ਕੁਝ ਬੰਦਿਆਂ ਨੂੰ ਲੈ ਕੇ ਬੰਦਿਆਂ ਨੂੰ ਨਾਲ ਲੈ ਕੇ ਔਰ ਗੁਰਦੁਆਰੇ ਦੀ ਜ਼ਮੀਨ ਨੂੰ ਕਬਜ਼ਾ ਕਰਵਾ ਕੇ ਦੂਸਰੇ ਨੂੰ ਦੇਣ ਦੀ ਕੋਸ਼ਿਸ਼ ਕੀਤੀ

ਮੈਂ ਰਿਕਵੈਸਟ ਕਰਦੀ ਹਾਂ ਮਿਲਦਿਆਂ ਨੂੰ ਪ੍ਰਸ਼ਾਸਨ ਤੋਂ ਕੋਮਨਟ ਸਿੰਘ ਸੀਐਨਸ ਆਫ ਮਾਨੂ ਵੀ ਸਾਡੀ ਹੈਲਪ ਕਰਨ ਸਾਨੂੰ ਬਚਾਉਣ ਇਹਨਾਂ ਦਰਿੰਦਿਆਂ ਤੋਂ ਇੰਨੇ ਅਸੀਸ ਟਾਈਮਸ ਸਕੇਡ ਹੈ ਵੀ ਪਤਾ ਨਹੀਂ ਇਹਨਾਂ ਨੇ ਤੁਹਾਨੂੰ ਕੀ ਕਰ ਦੇਣਾ ਮੈਂ ਕੀ ਸਾਂਝ ਸਕਾਂਗੀ ਕੀ ਕਰ ਸਕਾਂ ਮੈਂ ਉਹ ਦੇਖ ਕੇ ਸੋਚ ਕੇ ਸਮਝ ਕੇ ਤੋਂ ਹਾਂ ਦੇ ਸਾਰੇ ਮੇਰੇ ਕਾਉਂਸਲਰ ਸਾਹਿਬ ਮੇਰੇ ਨਾਲ ਨਹੀਂ ਮੇਰੀ ਹੈਲਪ ਕਰਦੀ ਹੈ ਮੈਂ ਇਹਨਾਂ ਕੋਲ ਗਈ ਇਕੱਲੇ ਇਕੱਲੇ ਕੋਲ ਗਈ ਮੈਂ ਕਿ ਮੇਰੀ ਹੈਲਪ ਤੋਂ ਕਰਵਾ ਕੇ ਸਾਰੇ ਕਿਹਨੇ ਆ ਸਾਰੇ ਮੇਰੇ ਨਾਲ ਆ ਗਏ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਪੁੱਛੋ ਵੀ ਉਹ ਇਦਾਂ ਆਏ ਕਿਉਂ ਸਵੇਰੇ ਸਵੇਰੇ ਸਾਨੂੰ ਇਤਲਾਹ ਤਾਂ ਦੇ ਸਹੀ ਔਰ ਇਹਨੇ ਰਿਸਪੌਂਸਿਬਲ ਬਣਦੇ ਮੈਂ ਫੇਰ মিডিਆ ਨੂੰ ਬੜੀ ਰਿਕਵੈਸਟ ਕਰਦੀ ਆ ਸਾਡੀ ਹੈਲਪ ਕਰੋ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਉਣ ਦੀ ਸੀਐਮ ਸਾਬ ਮਾਨਤਾ ਪਚਾਉਂਗੀ ਵੀ ਸਾਨੂੰ ਸਾਡੀ ਜ਼ਮੀਨ ਬਚਾ ਲੈਣੀ ਨਾ। ਇਹ ਨਹੀਂ ਕਿਸੇ ਐਨੇ ਜ਼ਿੰਮੇਵਾਰ ਨੂੰ ਆ ਕੇ ਸਾਡੇ ਸਥਾਨ ਤੇ ਆ ਕੇ ਜ਼ਮੀਨ ਹੜਪਣ ਦੀ। ਮੈਂ ਤਾਂ ਕਰਦੀ ਆ। ਇਹ ਦੋਹਾਂ ਕੀ ਦਾ ਦੋਹਾਂ ਕੀ ਰੋਲ ਹੈ ਇਸ ਵਿੱਚ? ਵਿਚੇ ਰੁਕਾਇਦਾ ਹੈ ਵਿੱਚ ਕੋਈ ਰੋਲ ਹੀ ਹੈ ਨਹੀਂ। ਉਹ ਪਤਾ ਨਹੀਂ ਕਿੱਥੋਂ ਆ ਜਾਂਦਾ ਹੈ ਲੈ ਜਾਂਦਾ ਉਹਦਾ ਲੈਣਾ ਦੇਣਾ ਹੀ ਨਹੀਂ ਆਦਾ ਇਸ ਜ਼ਮੀਨ ਦੇ ਨਾਲ। उच्च नहीं है गांव देखो मेरे को सब कुछ है गांव मेरे को रजिस्ट्री है मेरे को इंतकाल है मेरे को सरकारी बुलाजमादी नफाई है और सारे उसी अपना म्यूनिसिपल कॉरपोरेशन दे रही है ये देखो नक्शा कोई पास नहीं है उस जिम्मेद और ये सारे प्रूफ मे